ਸਾਡਾ ਗੱਲਬਾਤ ਦਾ ਸਿਲਸਿਲਾ ਜਾਰੀ ਆ। ਮੈਂ ਇਸ ਵੇਲੇ ਆਸਥਾ ਟ੍ਰੇਨ ਦੇ ਇੱਕ ਡੱਬੇ ਦੇ ਵਿੱਚ ਪਹੁੰਚ ਚੁੱਕਿਆ ਵਾਂ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸ਼ਹਿਰ ਧਾਰੀਵਾਲ ਤੋਂ ਕੋਹਲੀ ਪਰਿਵਾਰ, ਸ਼੍ਰੀ ਸੁਰਿੰਦਰ ਕੋਹਲੀ ਜੀ ਨੇ ਔਰ ਇਹਨਾਂ ਦੇ ਪਿਤਾ ਜੀ ਦਾ ਇੱਕ ਵੱਡਾ ਯੋਗਦਾਨ ਆ। ਔਰ ਮੈਂ ਦੱਸਣਾ ਚਾਹਾਂਗਾ ਦਰਸ਼ਕਾਂ ਨੂੰ ਕਿ ਇਹਨਾਂ ਦੇ ਪਿਤਾ ਜੀ ਨੇ ਅਯੋਧਿਆ ਦੇ ਵਿੱਚ ਜਦੋਂ ਅੰਦੋਲਨ ਚੱਲਿਆ ਸੀਗਾ ਤਾਂ ਜੇਲ੍ਹ ਵੀ ਕੱਟੀ ਸੀਗੀ। ਸੋ ਇੱਕ ਸ਼ਹਿਰ ਧਾਰੀਵਾਲ ਦਾ ਵੱਡਾ ਨਾਮੀ ਪਰਿਵਾਰ ਆ। ਸਰ, ਅੱਜ ਪ੍ਰਭੂ ਰਾਮ ਜੀ ਦੇ ਦਰਸ਼ਨ ਕਰਨ ਆਪਣੇ ਪਰਿਵਾਰ ਨਾਲ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਆਪਣੇ ਪਰਿਵਾਰ ਦਾ, ਮੈਂ ਆਪਣੇ ਪਤਨੀ ਔਰ ਆਪਣੀ ਪੋਤਰੀ ਦੇ ਨਾਲ ਅਯੋਧਿਆ 'ਚ ਜਾ ਰਿਹਾ ਔਰ ਮੇਰੇ ਮਨ ਨੂੰ ਇੰਨੀ ਖੁਸ਼ੀ ਹੈ ਕਿ ਮੋਦੀ ਜੀ ਨੇ ਮੰਦਰ ਦੀ ਸਥਾਪਨਾ ਕਰਕੇ ਹਿੰਦੂਆਂ ਵਾਸਤੇ ਸਾਰੇ ਬਹੁਤ ਹੀ ਵੱਡਾ ਕਾਰਜ ਕੀਤਾ ਹੈ ਔਰ ਅਸੀਂ ਬਹੁਤ ਖੁਸ਼ ਹਾਂ। ਮੋਦੀ ਜੀ ਨੂੰ ਭਗਵਾਨ ਲੰਬੀ ਲੰਬੀ ਉਮਰ ਦੇ ਔਰ ਲੰਬੀ ਦੇਰ ਤੱਕ ਰਾਜ ਕਰਨ ਦਾ ਉਹਨਾਂ ਨੂੰ ਮੌਕਾ ਮਿਲੇ, ਤਾਂ ਕਿ ਸਾਡੇ ਹਿੰਦੂਆਂ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇਹ ਦੱਸੋ ਕਿ ਤੁਹਾਡੇ ਪਿਤਾ ਜੀ ਨੇ ਕਿਸ ਸੰਨ ਦੇ ਵਿੱਚ ਅੰਦੋਲਨ 'ਚ ਹਿੱਸਾ ਲਿਆ ਔਰ ਉਹ ਕੀ ਘਟਨਾਕ੍ਰਮ ਹੋਇਆ ਸੀ?
ਪਿਤਾ ਜੀ ਨੇ 1990 ਦੇ ਵਿੱਚ ਜਦੋਂ ਬਾਬਰੀ ਮਸਜਿਦ ਨੂੰ ਧਵਸਤ ਕੀਤਾ, ਉਦੋਂ ਉਹ ਇੱਥੋਂ ਗਏ ਸੀ। ਇੱਥੋਂ ਕਮ ਸੇ ਕਮ 20-25 ਲੋਕ ਗਏ ਸੀ। ਉਹਨਾਂ ਨੂੰ ਰਸਤੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਫਿਰ ਵੀ ਉਹਨਾਂ ਦੇ ਬਹੁਤ ਸਾਥੀ ਜਿਹੜੇ ਅੱਗੇ ਪਹੁੰਚੇ, ਜਿਨ੍ਹਾਂ ਨੇ ਬੜੀ, ਔਰ ਜੋ ਦੱਸਦੇ ਆ ਕਿ ਉਹ ਬਹੁਤ ਹੀ ਮੁਸ਼ਕਲ ਤਰੀਕੇ ਦੇ ਨਾਲ ਸਰਜੂ ਪਾਰ ਕਰਕੇ ਅਯੋਧਿਆ ਪਹੁੰਚੇ ਔਰ ਉਹਨਾਂ ਨੇ ਮਸਜਿਦ ਧਵਸਤ ਕਰਨ ਦੇ ਵਿੱਚ ਬੜਾ ਤਗੜਾ ਯੋਗਦਾਨ ਦਿੱਤਾ। ਔਰ ਅਸੀਂ ਉਹਨਾਂ ਉੱਤੇ ਬਹੁਤ ਖੁਸ਼ ਹਾਂ ਕਿ ਜਿਨ੍ਹਾਂ ਨੇ ਉਦੋਂ ਦਾ ਕਾਰਜ ਕੀਤਾ ਤੇ ਜਿਹੜਾ ਕਿ ਹੁਣ 2024 ਦੇ ਵਿੱਚ ਸਾਡੇ ਕੰਮ ਆਇਆ ਤੇ ਸਾਨੂੰ ਅਯੋਧਿਆ ਜਾਣ ਦਾ ਮੌਕਾ ਮਿਲਿਆ। ਤੇ ਜੈ ਸ਼੍ਰੀ ਰਾਮ।
ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜਿਹੜੇ ਆ ਉਹ ਸਾਡੇ ਆਂਟੀ ਜੀ ਵੀ ਮੌਜੂਦ ਨੇ, ਇਹਨਾਂ ਦੀਆਂ ਵੀ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ ਤੇ?
हाँ जी, मैं कोहली परिवार के साथ जा रही हूँ। राम मंदिर तो बन गया, आगे आगे देखिए क्या कुछ बनता है। आगे मथुरा की बारी है, कृष्ण जन्मभूमि का भी बनेगा सब कुछ। जय श्री राम, जय श्री कृष्ण।
ਸੋ ਬਹੁਤ ਬਹੁਤ ਧੰਨਵਾਦ। ਲਗਾਤਾਰ ਸ਼ਰਧਾਲੂ ਜਿਹੜੇ ਆ ਉਹ ਟ੍ਰੇਨ ਦੇ ਵਿੱਚ ਆ ਰਹੇ ਆ। ਕੈਮਰਾਮੈਨ ਨੂੰ ਮੈਂ ਕਹਾਂਗਾ ਦੂਜੀ ਸਾਈਡ ਤੇ ਘੁਮਾਓ, ਆ ਜਾਓ। ਸੋ ਲਗਾਤਾਰ ਸ਼ਰਧਾਲੂ ਜਿਹੜੇ ਆ ਉਹ ਟ੍ਰੇਨ ਦੇ ਰਾਹੀਂ ਜਾ ਰਹੇ ਆ। ਬਹੁਤ ਵੱਡੀ ਖੁਸ਼ੀ ਆ ਸਾਰਿਆਂ ਦੇ ਵਿੱਚ। ਆਪਾਂ ਹੋਰ ਵੀ ਕੁਛ ਸ਼ਰਧਾਲੂਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ, ਬਹੁਤ ਲੇਡੀਜ਼ ਵੀ ਬੈਠੀਆਂ ਹੋਈਆਂ ਨੇ, ਆਪਾਂ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਭੈਣ ਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਸੁਮਨ ਸ਼ਰਮਾ ਫਰੋਮ ਧਾਰੀਵਾਲ। ਹਾਂਜੀ।
ਅੱਜ ਤੁਸੀਂ ਟ੍ਰੇਨ ਦੇ ਰਾਹੀਂ ਅਯੋਧਿਆ ਦਰਸ਼ਨ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਜੀ ਬਹੁਤ ਖੁਸ਼ ਨਸੀਬ ਹਾਂ ਕਿ ਭਗਵਾਨ ਦੇ ਦਰਸ਼ਨ ਕਰਨ ਜਾ ਰਹੇ ਹਾਂ ਅਸੀਂ, ਤੇ ਭਗਵਾਨ ਨੇ ਸਾਨੂੰ ਸੱਦਿਆ ਆ। ਇੰਨੇ ਕਰੋੜ, 140 ਕਰੋੜ ਵਿੱਚੋਂ ਦੇਸ਼ ਵਾਸੀਆਂ ਚੋਂ ਅਸੀਂ ਬੜੇ ਖੁਸ਼ ਨਸੀਬ ਹਾਂ, ਅਸੀਂ ਭਗਵਾਨ ਦੇ ਦਰਸ਼ਨ ਕਰਨ ਜਾ ਰਹੇ ਹਾਂ ਤੇ ਭਗਵਾਨ ਸਾਨੂੰ ਖੁੱਲ੍ਹੇ ਖੁੱਲ੍ਹੇ ਦਰਸ਼ਨ ਦੇਣ। ਜੈ ਸ਼੍ਰੀ ਰਾਮ।
ਸੋ
हम बहुत खुशी से अयोध्या धाम जा रहे हैं। धारीवाल से सभी संगत है और हम बहुत खुश है। जय सिया राम, जय श्री राम।
ਹਾਂਜੀ ਭੈਣ ਜੀ, ਤੁਸੀਂ ਆਪਣੇ ਪਰਿਵਾਰ ਦੇ ਨਾਲ ਅੱਜ ਜਾ ਰਹੇ ਜੇ ਅਯੋਧਿਆ ਜੀ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਖੁਸ਼ ਹਾਂ, ਅਸੀਂ ਬੜੇ ਖੁਸ਼ ਨਸੀਬ ਹਾਂ ਕਿ ਸਾਨੂੰ ਰਾਮ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ। ਆਪਣੇ ਆਪ ਨੂੰ ਬੜਾ ਸੁਭਾਗਿਆਸ਼ਾਲੀ ਮੰਨਦੇ ਹਾਂ ਅਸੀਂ।
ਸੋ ਜੈ ਸ਼੍ਰੀ ਰਾਮ। ਬਹੁਤ ਵੱਡਾ ਉਤਸ਼ਾਹ ਜਿਹੜਾ ਵਾ, ਜੈ ਸ਼੍ਰੀ ਰਾਮ। ਸੋ ਬਹੁਤ ਵੱਡਾ ਉਤਸ਼ਾਹ ਜਿਹੜਾ ਵਾ ਲਗਾਤਾਰ ਪ੍ਰਭੂ ਭਗਤਾਂ ਦੇ ਵਿੱਚ ਪਾਇਆ ਜਾ ਰਿਹਾ ਵਾ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਧਾਰੀਵਾਲ ਦਾ ਬਹੁਤ ਵੱਡਾ ਧਾਰਮਿਕ ਪਰਿਵਾਰ, ਬ੍ਰਾਹਮਣ ਸਭਾ ਦੇ ਪੰਜਾਬ ਉਪ ਪ੍ਰਧਾਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ ਜੀ ਤੇ ਸਾਡੇ ਦੀਦੀ ਵੀ ਮੌਜੂਦ ਨੇ। ਦੀਦੀ, ਦੱਸਿਓ, ਅੱਜ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਤੁਸੀਂ ਦਰਸ਼ਨ ਕਰਨ ਚੱਲੇ ਹੋ?
ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ। ਯਾਤਰਾ ਦਾ ਮੌਕਾ ਮਿਲਿਆ ਤੇ ਖੁਆਣਾ ਨਹੀਂ ਚਾਹੀਦਾ, ਮਿਲਣਾ ਚਾਹੀਦਾ ਤੇ ਅਸੀਂ ਯਾਤਰਾ ਤੇ ਚੱਲੇ ਹਾਂ। ਬਸ ਰਾਮ ਲੱਲਾ ਜੀ ਨੇ ਬੁਲਾਇਆ ਸਾਨੂੰ, ਅਸੀਂ ਦਰਸ਼ਨ ਕਰਨ ਵਾਸਤੇ ਜਾ ਰਹੇ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂ, ਬਸ we are so excited, ਬਹੁਤ ਖੁਸ਼ ਹਾਂ ਕਿ ਭਗਵਾਨ ਨੇ ਸਾਨੂੰ ਯਾਦ ਕੀਤਾ। ਅਸੀਂ ਉਹਨਾਂ ਦੀ ਚਰਨ ਰਜ ਲਵਾਂਗੇ ਜਾ ਕੇ ਔਰ ਖੂਬ ਆਨੰਦ ਉਠਾਵਾਂਗੇ। ਹਾਂ, ਜੈ ਰਾਮ ਲੱਲਾ ਜੀ ਕੀ।
ਸੋ ਲਗਾਤਾਰ ਜਿਹੜਾ ਵਾ ਉਹ ਪ੍ਰਭੂ ਭਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਜਿਹੜਾ ਵਾ ਉਹ ਦੇਖਣ ਨੂੰ ਮਿਲ ਰਿਹਾ ਵਾ।